ਜਿਹੜਾ ਮਾਸਟਰ ਮਾਈਂਡ ਇਹ ਪੂਰੇ ਦੇ ਪੂਰੇ ਕੈਂਸਰ ਦੀ ਦਵਾਈ ਨੂੰ ਬਣਾਉਣ ਦੇ ਵਿੱਚ ਰੋਲ ਨਿਭਾ ਰਿਹਾ ਹੈਗਾ, ਉਹ ਹੈਗਾ ਹਰਾ ਸੇਬ। ਕੁਦਰਤ ਦੀ ਗੋਦ ਚੋਂ ਨਿਕਲਿਆ ਹੋਇਆ ਅੰਮ੍ਰਿਤ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਉਹਨਾਂ ਲੋਕਾਂ ਦੀ ਨਵੀਂ ਉਮੀਦ ਹੈ ਜੋ ਉਮੀਦ ਹਾਰ ਕੇ ਬੈਠੇ ਨੇ। ਇਹ ਉਹ ਅੰਮ੍ਰਿਤ ਹੈ ਜਿਹੜਾ ਕੁਦਰਤ ਨੇ ਆਪਣੀ ਗੋਦ ਦੇ ਵਿੱਚੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਉਸ ਪੰਜ ਉਹ ਹਰਬ ਨੇ ਜਿਹੜੀਆਂ ਸਾਨੂੰ ਕੁਦਰਤ ਨੇ ਕੈਂਸਰ ਨਾਲ ਲੜਨ ਲਈ ਤੇ ਕੈਂਸਰ ਦੇ ਸੈੱਲ ਨੂੰ ਬਾਡੀ 'ਚ ਘਟਾਉਣ ਦੇ ਲਈ ਦਿੱਤੀਆਂ ਨੇ। ਕਹਿ ਸਕਦੇ ਹਾਂ ਕਿ ਇੱਕ ਅਜੂਬਾ ਦੇ ਤੌਰ ਦੇ ਲੈਵਲ ਤੇ ਜਾ ਕੇ ਕੰਮ ਕਰਦੇ ਆ, ਉਹ ਹੱਲ ਦਿੰਦੇ ਆ ਸਾਡੇ ਸਰੀਰ ਨੂੰ ਜਿਹਦੇ ਬਾਰੇ ਅਸੀਂ ਸੋਚਿਆ ਵੀ ਨਹੀਂ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਡਾਕਟਰ ਵਰਿੰਦਰ ਸਿੰਘ ਭੁੱਲਰ ਔਰ ਅੱਜ ਇੱਕ ਨਵੇਂ ਸਬਜੈਕਟ ਦੇ ਉੱਪਰ ਔਰ ਇੱਕ ਨਵੀਂ ਕਲਾਸ ਲੈ ਕੇ ਫਿਰ ਤੋਂ ਹਾਜ਼ਰ ਹੈਗੇ ਆ। ਡਾਇਰੀ ਪੈਨ ਆਪਣੀ ਚੱਕ ਲਓ ਔਰ ਉਹਦੇ ਤੇ ਉਹ ਫਾਰਮੂਲਾ ਲਿਖਣਾ ਹੈ ਜਿਹਦੀ ਤੁਸੀਂ ਰੀਲ ਬੜੇ ਟਾਈਮ ਤੋਂ ਦੇਖ ਰਹੇ ਹੋ। ਜੀ ਹਾਂ, ਬੜੇ ਟਾਈਮ ਤੋਂ ਰੀਲ ਤੁਸੀਂ ਦੇਖ ਰਹੇ ਹੋ, ਲੇਕਿਨ ਉਹਦੀ ਕੰਪਲੀਟ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚ ਪਾਈ। ਉਹਦੇ ਲਈ ਅਸੀਂ ਮਾਫੀ ਵੀ ਮੰਗਦੇ ਆ ਕਿਉਂਕਿ ਡਿਲੇ ਹੋ ਗਿਆ, ਥੋੜੇ ਸਕੇਡਿਊਲ ਸਾਡੇ ਥੋੜਾ ਜ਼ਿਆਦਾ ਵਿਅਸਤ ਸੀ। ਤਾਂ ਅੱਜ ਅਸੀਂ ਉਹ ਸਾਰੇ ਦਰਸ਼ਕਾਂ ਦੀ, ਕਿਉਂਕਿ ਡਿਮਾਂਡ ਚਾਰੇ ਪਾਸਿਓਂ ਵਧੀ ਹੋਈ ਹੈ ਕਿ ਇਹ ਦੱਸਿਆ ਜਾਵੇ ਉਸ ਪੂਰੀ ਦੀ ਪੂਰੀ ਰੈਮਡੀਜ਼ ਨੂੰ, ਪੂਰੇ ਦੇ ਪੂਰੇ ਫਾਰਮੂਲੇ ਨੂੰ ਤੇ ਉਹਨੂੰ ਯੂਜ਼ ਕਿਵੇਂ ਕਰਨਾ ਤੇ ਬਣਾਉਣਾ ਕਿਵੇਂ ਹੈ। ਜੀ ਹਾਂ, ਅੱਜ ਆਪਾਂ ਉਸੇ ਹੀ ਫਾਰਮੂਲੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਜਾਣਕਾਰੀ ਤੁਹਾਡੇ ਤੱਕ ਬੜੀ ਕਲੀਅਰ, ਸੋਬਰ ਤੇ ਸਧਾਰਨ ਤਰੀਕੇ ਨਾਲ ਪਾਸ ਆਊਟ ਕਰਾਂਗੇ। ਤੁਸੀਂ ਲਾਸਟ ਜਿਹੜੀ ਰੀਲ ਸੀ ਉਹਨੂੰ ਬਹੁਤ ਪਿਆਰ ਦਿੱਤਾ, ਬਹੁਤ ਹੁੰਗਾਰਾ ਦਿੱਤਾ, ਬਹੁਤ ਸਾਰੇ ਕਮੈਂਟਸ ਦੇ ਵਿੱਚ ਕੁਐਸਚਨ ਆਏ ਸਾਡੇ ਕੋਲ। ਤੁਹਾਡੇ ਅੰਦਰ ਜਿਹੜੀ ਇੱਕ ਐਕਸਾਈਟਮੈਂਟ ਸੀ ਉਹ ਅਸੀਂ ਫੀਲ ਕੀਤੀ ਔਰ ਸਮੇਂ ਤੋਂ ਪਹਿਲਾਂ ਸਾਡੀ ਸੀ ਕੋਸ਼ਿਸ਼ ਕਿ ਅਸੀਂ ਤੁਹਾਡਾ ਉਹਦਾ ਜਵਾਬ ਦੇ ਸਕੀਏ, ਲੇਕਿਨ ਸ਼ਡਿਊਲ ਇੱਧਰ ਉੱਧਰ ਬਿਜ਼ੀ ਹੋਣ ਕਰਕੇ ਬਹੁਤ ਜ਼ਿਆਦਾ ਥੋੜਾ ਲੇਟ ਹੋ ਗਏ ਆ। ਲੇਕਿਨ ਅੱਜ ਉਸੇ ਸਾਰੇ ਦੇ ਸਾਰੇ ਸਾਡੀ ਸੰਗਤ, ਜਿੰਨੇ ਸਾਡੇ ਪੇਸ਼ੈਂਟਸ, ਜਿੰਨੇ ਪਰਿਵਾਰ ਜੁੜੇ ਹੋਏ ਆ, ਉਹਨਾਂ ਦੀ ਉਸ ਤਾਂਘ ਨੂੰ ਮੁੱਖ ਰੱਖਦੇ ਹੋਏ ਅਸੀਂ ਉਸ ਸਵਾਲ ਦਾ ਜਵਾਬ ਦੇਣ ਜਾ ਰਹੇ ਹਾਂ। ਜੀ ਹਾਂ, ਮੈਂ ਗੱਲ ਕਰ ਰਿਹਾ ਗ੍ਰੀਨ ਐਪਲ। इस सेब को सेब मत समझना, ये तो कुदरत की शफा है। जो रोग किसी से ठीक ना हो सका उस रोग की ये दवा है। तो ਇਹ ਗ੍ਰੀਨ ਐਪਲ ਜਿਹੜਾ ਹੈ, ਗ੍ਰੀਨ ਐਪਲ ਮੋਸਟਲੀ ਇਹਦੇ ਉੱਤੇ ਤੁਸੀਂ ਆਲਰੇਡੀ ਵੀਡੀਓ ਦੇਖ ਚੁੱਕੇ ਹੋ ਕਿ ਹਰੇ ਸੇਬ ਨੂੰ ਆਪਾਂ ਪ੍ਰਮੋਟ ਕੀਤਾ, ਹਰੇ ਸੇਬ ਨੂੰ ਪ੍ਰਮੋਟ ਕੀਤਾ। ਆਲਰੇਡੀ ਕੁਦਰਤ ਨੇ ਇਹ ਖਜ਼ਾਨਾ ਆਪਣੀ ਗੋਦ ਵਿੱਚੋਂ ਪੈਦਾ ਕਰਕੇ ਇਨਸਾਨ ਦੇ ਅੱਗੇ ਰੱਖਿਆ ਹੋਇਆ ਹੈ, ਲੇਕਿਨ ਇਨਸਾਨ ਦੀ ਜਿਹੜਾ ਸੁਭਾਅ ਹੈ ਅੱਜ ਦੇ ਮਾਡਰਨ ਤੇ ਸਾਇੰਸ ਦੇ ਯੁੱਗ ਦੇ ਵਿੱਚ ਇੰਨੇ ਕਾਲੇਪਨ 'ਚ ਚਲਾ ਗਿਆ ਹੈਗਾ ਕਿ ਉਹਦੇ ਕੋਲ ਹੀਰਾ ਵੀ ਹੋਵੇ ਤਾਂ ਉਹਦੀ ਪਹਿਚਾਨ ਨਹੀਂ ਕਰ ਪਾਏਗਾ, ਸਾਹਮਣੇ ਰੱਬ ਖੜਾ ਵੀ ਹੋਵੇ ਤਾਂ ਉਹਨੂੰ ਪਹਿਚਾਨ ਨਹੀਂ ਪਾਏਗਾ। ਇਸ ਕਰਕੇ ਸਾਡੇ ਵੱਲੋਂ ਇੱਕ ਰਿਮਾਈਂਡਰ, ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਵੱਲੋਂ ਇੱਕ ਰਿਮਾਈਂਡਰ ਹੈ ਸਾਰੇ ਦੇ ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਨਾਮੁਰਾਦ ਕੈਂਸਰ ਵਰਗੇ ਰੋਗ 'ਚ ਫਸੇ ਹੋਏ ਨੇ, ਨਾਮੁਰਾਦ ਕੈਂਸਰ ਵਰਗੇ ਉਸ ਰੋਗ 'ਚ ਫਸੇ ਹੋਏ ਨੇ ਜਿਹੜਾ ਅਗਰ ਇੱਕ ਵਾਰੀ ਗਲਤੀ ਨਾਲ ਪੋਜ਼ਿਟਿਵ ਵੀ ਆ ਜਾਵੇ, ਇੱਕ ਵਾਰੀ ਉਹਦੇ ਅੰਕੜੇ ਵਧੇ ਹੋਏ ਵੀ ਆ ਜਾਣ, ਤਾਂ ਉਸ ਤੋਂ ਬਾਅਦ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਡੇ ਦਾ ਪੂਰੇ ਦਾ ਪੂਰਾ ਬਲੱਡ ਦਾ ਸਰਕੂਲੇਸ਼ਨ ਸਲੋ ਹੋ ਜਾਂਦਾ ਹੈ, ਬਾਡੀ ਅੱਧੀ ਸੁੰਨ ਹੋ ਜਾਂਦੀ ਹੈ ਔਰ ਬੰਦਾ ਉਸੇ ਟਾਈਮ ਆਪਣੇ ਕਈ ਤਰ੍ਹਾਂ ਦੇ ਥਾਟ ਚੇਂਜ ਕਰ ਲੈਂਦਾ ਹੈ। ਤਾਂ ਉਹ ਕੈਂਸਰ ਨਾਂ ਦੀ ਉਹ ਬਿਮਾਰੀ ਜਿਹੜੀ ਅੱਜ ਕਿਸੇ ਦੇ ਚਮੜੀ ਦੇ ਵਿੱਚ ਹੈ, ਜਿਹੜੀ ਅੱਜ ਕਿਸੇ ਦੇ ਗਲੇ ਦੇ ਵਿੱਚ ਹੈ, ਜਿਹੜੀ ਅੱਜ ਕਿਸੇ ਦੇ ਸਿਰ ਦੇ ਵਿੱਚ ਹੈ ਟਿਊਮਰ ਦੇ ਰੂਪ ਦੇ ਵਿੱਚ, ਭੈਣਾਂ ਔਰ ਮਾਤਾਵਾਂ ਜਿਨ੍ਹਾਂ ਦੇ ਬ੍ਰੈਸਟ ਦੇ ਵਿੱਚ ਸਿਸਟ ਹੈ, ਯੂਟਰਸ ਦੇ ਵਿੱਚ ਫਾਈਬਰੋਇਡਸ ਬਣੇ ਨੇ, ਉਹ ਵੀ ਇੱਕ ਕੈਂਸਰ ਦਾ ਹੀ ਮਾਹੌਲ ਹੁੰਦਾ ਹੈ। ਆਲਰੇਡੀ ਇਸ ਤਰ੍ਹਾਂ ਦੇ ਹੋਰ ਵੀ ਮਲਟੀਪਲ ਟਾਈਪ, ਜਿਵੇਂ ਲੀਵਰ ਦੇ ਕੈਂਸਰ ਦੀ ਮੈਂ ਗੱਲ ਕਰਾਂ, ਲੀਵਰ ਦੇ ਕੈਂਸਰ ਦੀ ਗੱਲ ਕਰਾਂ, ਤਾਂ ਜਿੰਨੇ ਵੀ ਤਰ੍ਹਾਂ ਦੇ ਕੈਂਸਰ ਨੇ, ਕੁਦਰਤ ਨੇ ਸਾਡੇ ਕੋਲ ਉਹਦਾ ਹੱਲ ਆਪਣੀ ਗੋਦ ਦੇ ਵਿੱਚੋਂ ਪੈਦਾ ਕਰਕੇ ਸਾਨੂੰ ਦਿੱਤਾ ਹੋਇਆ ਹੈ। ਤਾਂ ਅੱਜ ਅਸੀਂ ਉਹੀ ਹੱਲ ਜੋ ਕੁਦਰਤ ਨੇ ਐਂਟੀ ਕੈਂਸਰ ਰੈਮਡੀਜ਼, ਭਾਵ ਕੈਂਸਰ ਦੇ ਅਗੇਂਸਟ ਲੜਾਈ ਕਰਨ ਵਾਲੀਆਂ ਉਹ ਹਰਬ, ਉਹ ਰੈਮਡੀਜ਼ ਜਿਹੜੀਆਂ ਸਾਨੂੰ ਦਿੱਤੀਆਂ ਹੋਈਆਂ ਨੇ, ਉਹ ਤੁਹਾਡੇ ਨਾਲ ਇੰਟਰੋਡਿਊਸ ਕਰਵਾਵਾਂਗੇ। ਪਲੱਸ ਉਹ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਜਿਹੜਾ ਕਿ ਤੁਸੀਂ ਆਲਰੇਡੀ ਰੀਲਸ ਦੇ ਵਿੱਚ ਸੁਣ ਰਹੇ ਹੋ ਕਿ ਗ੍ਰੀਨ ਐਪਲ ਔਰ ਰੋਜ਼ਮੈਰੀ, ਗ੍ਰੀਨ ਐਪਲ ਔਰ ਰੋਜ਼ਮੈਰੀ ਦੇ ਨਾਲ ਤੁਸੀਂ ਕਿਸ ਤਰ੍ਹਾਂ ਐਂਟੀ ਕੈਂਸਰ ਰੈਮਡੀਜ਼ ਆਪਣੇ ਘਰੇ ਬਣਾ ਸਕਦੇ ਹੋ। ਜੀ ਹਾਂ, ਐਂਟੀ ਕੈਂਸਰ ਰੈਮਡੀਜ਼ ਆਪਣੇ ਘਰੇ ਬਣਾ ਸਕਦੇ ਹੋ। ਕੁਦਰਤ ਨੇ ਖਜ਼ਾਨਾ ਦਿੱਤਾ ਹੋਇਆ ਹੈ। ਡਾਇਰੀ ਪੈਨ ਚੱਕ ਲੈਣੀ ਹੈ, ਧਿਆਨ ਸਕਰੀਨ ਤੇ ਰੱਖਣਾ ਹੈਗਾ। ਕੋਸ਼ਿਸ਼ ਕਰੋ ਕੰਸੰਟ੍ਰੇਸ਼ਨ ਦੇ ਨਾਲ ਗੱਲਬਾਤ ਸੁਣੋਗੇ, ਬੜੇ ਅੱਛੇ ਤਰੀਕੇ ਨਾਲ ਸਮਝ ਵੀ ਆਏਗੀ ਔਰ ਸਮਝ ਇੰਨੀ ਸੌਖੀ ਹੋ ਜਾਏਗੀ ਕਿ ਉਸ ਤੋਂ ਬਾਅਦ ਤੁਸੀਂ ਹੋਰਾਂ ਦੇ ਭਲੇ ਵਾਸਤੇ ਵੀ ਇਹ ਕਰਮ ਕਰਨਾ ਸ਼ੁਰੂ ਕਰ ਦੋਗੇ। ਮੇਰੀ ਰਿਕੁਐਸਟ ਹੈ ਕਿ ਇੱਕ ਵਾਰੀ ਡਾਇਰੀ ਤੇ ਪੈਨ ਆਪਣਾ ਐਕਟਿਵ ਕਰ ਲਓ, ਖੋਲ੍ਹ ਲਵੋ, ਅੱਖਾਂ ਨੂੰ ਕੰਸੰਟ੍ਰੇਸ਼ਨ ਬਣਾ ਕੇ ਰੱਖੋ ਸਕਰੀਨ ਦੇ ਉੱਪਰ। ਹਾਂ, ਬ੍ਰਾਈਟਨੈਸ ਥੋੜ੍ਹੀ ਜਿਹੀ ਸਲੋ ਕਰ ਲਓ, ਲੋ ਕਰ ਲਓ, ਕਿਉਂਕਿ ਹਾਈ ਬ੍ਰਾਈਟਨੈਸ ਤੇ ਸਾਡੀਆਂ ਅੱਖਾਂ ਨੂੰ ਸਮੱਸਿਆ ਆ ਸਕਦੀ ਹੈ। ਤਾਂ ਵਾਪਸ ਧਿਆਨ ਤੁਸੀਂ ਲੈ ਕੇ ਆਉਣਾ ਬੋਰਡ ਦੇ ਉੱਪਰ। ਕੈਂਸਰ ਦਾ ਕੁਦਰਤੀ ਹੱਲ। ਆਲਰੇਡੀ ਸਾਨੂੰ ਕੁਦਰਤ ਨੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਰੈਮਡੀਜ਼ ਬੇਸਡ ਚੀਜ਼ਾਂ ਦਿੱਤੀਆਂ ਨੇ, ਜੜੀ ਬੂਟੀਆਂ ਦੇ ਨਾਲ ਜੁੜੀਆਂ ਹੋਈਆਂ ਬੇਸਡ ਚੀਜ਼ਾਂ, ਜਿਹੜੀਆਂ ਸਾਡੀ ਕਾਮਨ ਲਾਈਫ ਦੇ ਵਿੱਚ ਵੀ ਯੂਜ਼ ਹੁੰਦੀਆਂ ਨੇ, ਬਟ ਅਸੀਂ ਉਹਦਾ ਇੱਕ ਮੈਡੀਸਨ ਲੈਵਲ ਸਮਝਣਾ ਹੁੰਦਾ ਹੈ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਹੈਗਾ, ਇੱਕ ਡਾਇਬਟਿਕ ਪੇਸ਼ੈਂਟ ਨੂੰ ਠੀਕ ਕਰਨ ਵਾਸਤੇ ਮੋਸਟਲੀ ਕੈਮੀਕਲੀ ਵੀ ਬਹੁਤ ਸਾਰੇ ਟ੍ਰੀਟਮੈਂਟ ਦਿੱਤੇ ਜਾਂਦੇ ਨੇ ਔਰ ਨੈਚੁਰਲੀ ਬਹੁਤ ਸਾਰੇ ਟ੍ਰੀਟਮੈਂਟ ਦਿੱਤੇ ਜਾਂਦੇ ਨੇ, ਲੇਕਿਨ ਉਹਦੀ ਸਭ ਤੋਂ ਬੈਸਟ ਜਿਹੜੀ ਮੈਡੀਸਨ ਹੁੰਦੀ ਹੈ, ਉਹ ਫਰੂਟਸ ਹੁੰਦੇ ਨੇ, ਕਿਉਂਕਿ ਉਹ 'ਚ ਨੈਚੁਰਲ ਸ਼ੂਗਰ ਹੁੰਦੀ ਹੈ। ਬਟ ਫਰੂਟਸ ਦਾ ਮਤਲਬ ਕੀ ਹੈ? ਇੱਕ ਸੇਬ, ਇੱਕ ਕੇਲਾ ਜਾਂ ਇੱਕ ਪਪੀਤਾ? ਨੋ, ਉਹਦਾ ਇੱਕ ਉਹ ਲੈਵਲ ਜਿੱਥੇ ਜਾ ਕੇ ਉਹ ਫਰੂਟਸ ਦੇ ਵਿੱਚੋਂ ਸਾਨੂੰ ਮੈਡੀਸਨਲ ਲੈਵਲ ਦੀ ਕੁਦਰਤੀ ਸ਼ੂਗਰ ਮਿਲਣ ਲੱਗ ਪਵੇ, ਜੋ ਸਾਡੇ ਅੰਦਰਲੇ ਸਿਸਟਮ ਨੂੰ ਹੀਲ ਕਰਨ ਦੇ ਵਿੱਚ ਹੈਲਪ ਕਰ ਸਕੇ। ਡਾਇਰੀ ਪੈਨ ਹੋਪਫੁਲੀ ਤੁਸੀਂ ਚੱਕ ਲਿਆ ਹੈ, ਤੁਹਾਡੀ ਐਕਸਾਈਟਮੈਂਟ ਮੈਂ ਸਮਝਦਾ ਹੈਗਾ। ਤਾਂ ਅਗਰ ਅਸੀਂ ਚਾਹੁੰਦੇ ਆ ਕੈਂਸਰ ਦੇ ਵਰਗੀ ਲਾ ਇਲਾਜ ਬਿਮਾਰੀ ਤੋਂ ਛੁਟਕਾਰਾ ਪਾਉਣਾ, ਤਾਂ ਪਏਗਾ ਸੁੱਤੇ ਦਿਮਾਗ ਨੂੰ ਜਗਾਉਣਾ। ਜੀ ਹਾਂ, ਕੈਂਸਰ ਵਰਗੀ ਲਾ ਇਲਾਜ ਬਿਮਾਰੀ ਤੋਂ ਛੁਟਕਾਰਾ ਪਾਉਣਾ ਤਾਂ ਪਏਗਾ ਸੁੱਤੇ ਦਿਮਾਗ ਨੂੰ ਜਗਾਉਣਾ, ਔਰ ਉਹਦੇ ਵਾਸਤੇ ਤੁਹਾਡੀ ਡਾਇਰੀ ਤੇ ਪੈਨ ਤੁਹਾਨੂੰ ਪਏਗਾ ਚਲਾਉਣਾ। ਥੋੜਾ ਜਿਹਾ ਫੋਕਸ ਬਣਾ ਕੇ ਰੱਖਿਓ ਜੀ, ਬ੍ਰਾਈਟਨੈਸ ਥੋੜੀ ਜਿਹੀ ਨਾਰਮਲ ਰੱਖਿਓ ਜੀ ਔਰ ਕੰਸੰਟ੍ਰੇਸ਼ਨ ਬਣਾ ਕੇ ਰੱਖਿਓ ਜੀ। ਗੱਲ ਸਮਝਣ ਵਾਲੀ ਹੈ, ਸੌਖਾ ਤੇ ਸਧਾਰਨ ਕਰਕੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਵਾਪਸ ਬੋਰਡ ਦੇ ਉੱਪਰ ਆਣੇ, ਕੈਂਸਰ ਦਾ ਕੁਦਰਤੀ ਹੱਲ ਕੀ ਹੈ? ਜਿੰਨੀਆਂ ਵੀ ਹਰਬਸ ਦਿੱਤੀਆਂ ਨੇ, ਉਹਨਾਂ 'ਚ ਜਿਹੜੇ ਰਿਚ ਸੋਰਸ ਨੇ ਕੈਂਸਰ ਦੇ ਹੱਲ ਵਾਸਤੇ। ਅਸੀਂ ਫਰੂਟ ਬਹੁਤ ਵਾਰੀ ਖਾਂਦੇ ਹਾਂ ਘਰਾਂ ਦੇ ਵਿੱਚ, ਲੇਕਿਨ ਫਰੂਟ ਨੂੰ ਖਾਲੀ ਸਵਾਦ ਤੱਕ ਸੀਮਤ ਰੱਖਿਆ ਹੋਇਆ ਸੀ। ਹਰ ਸਬਜ਼ੀ ਦੇ ਵਿੱਚ, ਹਰ ਫਲ ਦੇ ਵਿੱਚ, ਹਰ ਹਰਬਸ ਦੇ ਵਿੱਚ ਹੱਲ ਹੈ, ਲੇਕਿਨ ਅਗਰ ਸਾਨੂੰ ਉਹਦਾ ਇੱਕ ਮੈਡੀਸਨਲ ਲੈਵਲ ਸਮਝ ਆ ਜਾਵੇ। ਫੋਰ ਐਗਜ਼ਾਮਪਲ, ਅਸੀਂ ਸ਼ੂਗਰ ਵਾਲੇ ਪੇਸ਼ੈਂਟ ਨੂੰ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਖਿਲਾ ਰਹੇ ਹੁੰਦੇ ਆ, ਕੋਈ ਦੇਸੀ, ਕੋਈ ਅੰਗਰੇਜ਼ੀ, ਬਟ ਉਹਦਾ ਜਿਹੜਾ ਅਸਲੀ ਹੱਲ ਹੈ, ਉਹ ਫਲਾਂ ਦੇ ਵਿੱਚ ਛੁਪਿਆ ਹੋਇਆ ਹੈ। ਜੀ ਹਾਂ, ਫਲਾਂ ਦੇ ਵਿੱਚ, ਜਿਹਦੇ ਵਿੱਚ ਕੁਦਰਤੀ ਸ਼ੂਗਰ ਪਾਈ ਜਾਂਦੀ ਆ, ਉਹ ਕੁਦਰਤੀ ਸ਼ੂਗਰ ਜਿਹੜੀ ਬਾਡੀ ਨੂੰ ਹੀਲ ਕਰਦੀ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਇੱਕ ਸੇਬ, ਇੱਕ ਕੇਲਾ, ਇੱਕ ਪਪੀਤਾ, ਇੱਕ ਅਮਰੂਦ, ਇੱਕ ਅਨਾਰ, ਨਹੀਂ, ਉਹਦਾ ਮੈਡੀਸਨਲ ਲੈਵਲ, ਉਹਦਾ ਮੈਡੀਸਨਲ ਲੈਵਲ ਸਮਝਣਾ ਪਏਗਾ। ਜਦੋਂ ਤੁਸੀਂ ਉਹਦੇ ਮੈਡੀਸਨਲ ਲੈਵਲ ਤੱਕ ਜਾਂਦੇ ਹੋ ਨਾ, ਫਿਰ ਜਾ ਕੇ ਉਹ ਆਪਣੇ ਮੈਡੀਸਨਲ ਤੱਤ ਤੁਹਾਡੇ ਸਰੀਰ ਨੂੰ ਦਿੰਦੇ ਆ, ਉਹ ਜਿਹੜੇ ਫਲ, ਉਹ ਜਿਹੜੀ ਸਬਜ਼ੀ, ਉਹ ਜਿਹੜਾ ਸੈਲਡ। ਗਾਜਰ 200 ਗ੍ਰਾਮ ਜਿੰਨਾ ਟਾਈਮ ਨਹੀਂ ਖਾਓਗੇ, ਵਿਟਾਮਿਨ ਈ, ਏ ਉਸ ਲੈਵਲ ਤੇ ਬਾਡੀ ਨਹੀਂ ਲੈ ਪਾਏਗੀ। ਬੱਕਰੀ ਦਾ ਦੁੱਧ 100 ml ਨਹੀਂ ਲੈ ਪਾਓਗੇ, ਓਨਾ ਟਾਈਮ ਵਿਟਾਮਿਨ ਡੀ ਤੇ ਕੈਲਸ਼ੀਅਮ ਦਾ ਉਹ ਮਾਤਰਾ ਨਹੀਂ ਮਿਲੇਗੀ ਜਿੰਨੀ ਤੁਹਾਨੂੰ ਮੈਡੀਸਨ ਲੈਵਲ ਤੱਕ ਚਾਹੀਦੀ ਹੁੰਦੀ ਹੈ। ਸੋ ਇਸੇ ਤਰ੍ਹਾਂ ਹਰ ਚੀਜ਼ ਦਾ ਇੱਕ ਮਾਪਦੰਡ ਹੈ। ਤਾਂ ਅੱਜ ਤੁਹਾਨੂੰ ਉਸੇ ਮਾਪਦੰਡ ਦੇ ਮੁਤਾਬਕ ਜੋ ਜੋ ਗੁਣ ਸਾਡੇ ਫਰੂਟਸ, ਸਾਡੇ ਘਰਾਂ ਦੇ ਵਿੱਚ ਪਈਆਂ ਹਰਬਸ ਪਏ ਨੇ, ਉਹ ਗੁਣ ਤੁਹਾਡੇ ਨਾਲ ਇੰਟਰੋਡਿਊਸ ਕਰਵਾਉਣ ਜਾ ਰਹੇ ਹੈਗੇ ਆ। ਤਾਂ ਵਾਪਸ ਧਿਆਨ ਬੋਰਡ ਤੇ ਦਿਓ ਜੇ। ਇਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਮਾਸਟਰ ਮਾਈਂਡ ਇਹ ਪੂਰੇ ਦੇ ਪੂਰੇ ਕੈਂਸਰ ਦੀ ਦਵਾਈ ਨੂੰ ਬਣਾਉਣ ਦੇ ਵਿੱਚ ਰੋਲ ਨਿਭਾ ਰਿਹਾ ਹੈਗਾ, ਉਹ ਹੈਗਾ ਹਰਾ ਸੇਬ।
ਹਰਾ ਸੇਬ ਇਹਦੇ ਵਿੱਚ ਮਾਸਟਰ ਦਾ ਰੋਲ ਨਿਭਾ ਰਿਹਾ ਹੈਗਾ। ਹਰੇ ਸੇਬ ਦਾ ਸਭ ਤੋਂ ਵੱਡਾ ਗੁਣ ਕੀ ਹੈਗਾ ਕਿ ਹਰਾ ਸੇਬ ਲੋ ਕਾਰਬੋਜ਼ ਦਾ ਵਾਲਾ ਹੁੰਦਾ। ਲੋ ਕਾਰਬੋਜ਼ ਦਾ ਸੌਖਾ ਮਤਲਬ ਕੀ ਹੈਗਾ? ਭਾਵ ਅਗਰ ਕੋਈ ਸ਼ੂਗਰ ਦਾ ਪੇਸ਼ੈਂਟ ਹੈ, ਅਗਰ ਕੋਈ ਦਮੇ ਦਾ ਮਰੀਜ਼ ਹੈ, ਤਾਂ ਉਹਨੂੰ ਹਰਾ ਸੇਬ ਜ਼ਿਆਦਾ ਬੈਟਰ ਰਹੇਗਾ। ਅਗਰ ਕੋਈ ਕੈਂਸਰ ਦਾ ਮਰੀਜ਼ ਹੈ ਤਾਂ ਉਹਨੂੰ ਹਰਾ ਸੇਬ ਜ਼ਿਆਦਾ ਵਧੀਆ ਰਹੇਗਾ ਰੈਦਰ ਦੈਨ ਲਾਲ ਸੇਬ। ਲਾਲ ਸੇਬ ਨਾਲੋਂ ਤੁਹਾਨੂੰ ਹਰਾ ਸੇਬ ਜ਼ਿਆਦਾ ਇਫੈਕਟਿਵ। ਮੈਂ ਇਹਦਾ ਮਤਲਬ ਇਹ ਨਹੀਂ ਕਿ ਲਾਲ ਸੇਬ ਖਾਣਾ ਨਹੀਂਗਾ, ਲਾਲ ਸੇਬ ਵੀ ਖਾਣਾ ਹੈ। ਕਿਹਨਾਂ ਨੇ? ਜਿਨ੍ਹਾਂ ਨੂੰ ਭੁੱਖ ਘੱਟ ਲੱਗਦੀ ਹੈ। ਕਿਹਨਾਂ ਨੇ? ਜਿਨ੍ਹਾਂ 'ਚ ਬਲੱਡ ਬਹੁਤ ਘੱਟ ਬਣਦਾ ਹੈ। ਕਿਹਨਾਂ ਨੇ? ਜਿਨ੍ਹਾਂ ਦਾ ਬੀਪੀ ਲੋ ਰਹਿੰਦਾ ਹੈ। ਕਿਹਨਾਂ ਨੇ? ਜਿਨ੍ਹਾਂ ਦਾ ਬਾਡੀ ਦੇ ਵਿੱਚ ਥਕਾਵਟ ਰਹਿੰਦੀ ਹੈ। ਕਿਹਨਾਂ ਨੇ? ਜਿਨ੍ਹਾਂ ਨੂੰ ਇੰਟੈਸਟਾਈਨਲ ਪ੍ਰੋਬਲਮ ਆ, ਉਹ ਰੈੱਡ ਸੇਬ ਖਾ ਸਕਦੇ ਨੇ। ਲੇਕਿਨ ਹਰਾ ਸੇਬ ਜਿਹੜੇ ਦਮੇ ਦੇ ਮਰੀਜ਼ ਜਾਂ ਸ਼ੂਗਰ ਦੇ ਮਰੀਜ਼, ਉਹ ਹਰਾ ਸੇਬ ਨੂੰ ਖਾਣਗੇ ਤਾਂ ਬਹੁਤ ਇੱਕ ਤਾਂ ਸੌਖਾ ਪਚਦਾ ਹੋਇਆ ਫੀਲ ਹੋਏਗਾ, ਦੂਸਰਾ ਉਹਨਾਂ ਨੂੰ ਮੁਸ਼ਕਲ ਨਹੀਂ ਆਏਗੀ। ਔਰ ਤੀਸਰਾ ਵੱਡਾ ਗੁਣ ਇਹਨੇ ਜਿਹੜਾ ਨਿਭਾਇਆ ਹੈਗਾ ਹਰੇ ਸੇਬ ਨੇ, ਉਹ ਹੈਗਾ ਕੈਂਸਰ ਦੀ ਦਵਾਈ ਘਰੇ ਬਣਾਉਣ ਦੇ ਵਿੱਚ। ਇਸ ਕਰਕੇ ਇਹ ਮਾਸਟਰ ਦਾ ਰੋਲ ਨਿਭਾ ਰਿਹਾ ਤੇ ਮਾਸਟਰ ਜੀ ਨੂੰ ਆਪਾਂ ਸਭ ਤੋਂ ਉੱਪਰ ਲਿਖਾਂਗੇ ਸੇਬ, ਉਹ ਵੀ ਹਰਾ। ਹਰਾ ਸੇਬ ਸਭ ਤੋਂ ਟੌਪ ਤੇ ਆਂਦਾ ਹੈ ਕੈਂਸਰ ਦੀ ਦਵਾਈ ਨੂੰ ਬਣਾਉਣ ਦੇ ਵਿੱਚ। ਮਾਸਟਰ ਜੀ ਸੇਬ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਇਹਨਾਂ ਦਾ ਮਾਸਟਰ ਸਹਾਇਕ ਹਰਬ, ਉਹ ਹੈਗੀ ਹੈ ਰੋਜ਼ਮੈਰੀ। ਇੱਕ ਇਸ ਤਰ੍ਹਾਂ ਦੀ ਹਰਬ ਹੈ, ਬਹੁਤ ਲੋਕ ਜਾਣਦੇ ਨੇ, ਬਹੁਤ ਲੋਕ ਨਹੀਂ ਵੀ ਜਾਣਦੇ। ਇਹ ਇੱਕ ਇਸ ਤਰ੍ਹਾਂ ਦਾ ਪਲਾਂਟ ਹੈ ਜਿਨ੍ਹਾਂ ਦਾ ਮੈਡੀਸਨਲ ਲੈਵਲ ਬਹੁਤ ਹਾਈ ਹੈ। ਇਹ ਫੀਮੇਲਸ ਦੀਆਂ ਬਹੁਤ ਸਾਰੀਆਂ ਸਮੱਸਿਆ ਨੂੰ ਹੱਲ ਕਰਦੀ ਹੈ, ਇਹ ਚਮੜੀ ਦੇ ਬਹੁਤ ਸਾਰੇ ਰੋਗਾਂ ਨੂੰ ਠੀਕ ਕਰਦੀ ਹੈ। ਲੇਕਿਨ ਕਿਉਂਕਿ ਅੱਜ ਆਪਾਂ ਸਿਰਫ ਕੈਂਸਰ ਦੀ ਗੱਲ ਕਰ ਰਹੇ ਤਾਂ ਆਪਾਂ ਇਹਦਾ ਕੈਂਸਰ ਦੇ ਇਫੈਕਟ ਦੱਸਾਂਗੇ। ਰੋਜ਼ਮੈਰੀ ਗ੍ਰੀਨ ਐਪਲ, ਹਰੇ ਸੇਬ ਦੀ ਇੱਕ ਸਹਿਯੋਗੀ ਹਰਬ ਹੈ। ਜਦੋਂ ਇਹ ਇਕੱਠੇ ਕੰਮ ਕਰਦੇ ਆ ਤਾਂ ਰੈਵੋਲੂਸ਼ਨਰੀ, ਇੱਕ ਮਿਰੇਕਲ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਜੂਬਾ ਦੇ ਲੈਵਲ ਤੇ ਜਾ ਕੇ ਕੰਮ ਕਰਦੇ ਆ, ਉਹ ਹੱਲ ਦਿੰਦੇ ਆ ਸਾਡੇ ਸਰੀਰ ਨੂੰ ਜਿਹਦੇ ਬਾਰੇ ਅਸੀਂ ਸੋਚਿਆ ਵੀ ਨਹੀਂ ਹੁੰਦਾ। ਤਾਂ ਦੂਸਰੀ ਜਿਹੜੀ ਹਰਬ ਹੈ ਉਹ ਰੋਜ਼ਮੈਰੀ ਹੈ ਜੋ ਇਹਦੇ ਨਾਲ ਸਪੋਰਟ ਕਰਦੀ ਹੈ। ਤੀਸਰੀ ਹਰਬ ਹੈ, ਵੈਸੇ ਤੇ ਹਰਬ 'ਚ ਹੀ ਆਏਗੀ, ਲੇਕਿਨ ਆਪਾਂ ਇਹਨੂੰ ਕਾਮਨ ਘਰਾਂ 'ਚ ਰਸੋਈ 'ਚ ਵਰਤਦੇ ਹਾਂ, ਹੈਗਾ ਸਾਡਾ ਨਿੰਬੂ। Rich source of vitamin C, rich source of vitamin C, ਇਹ ਨਿੰਬੂ ਰੋਲ ਨਿਭਾਉਂਦਾ ਹੈ ਤੀਸਰੇ ਨੰਬਰ ਦੇ ਉੱਪਰ। ਔਰ ਚੌਥੀ ਹਰਬ ਇਹਦੇ ਵਿੱਚ ਹੈ ਦਾਲਚੀਨੀ। ਦਾਲਚੀਨੀ ਇਹਦੇ ਵਿੱਚ ਚੌਥਾ ਰੋਲ ਨਿਭਾਉਂਦੀ ਹੈ। ਔਰ ਪੰਜਵੀਂ ਤੇ ਲਾਸਟਲੀ ਹਰਬ ਹੈ ਅਦਰਕ, ਜਿਹਨੂੰ ਜਿੰਜਰ ਵੀ ਬੋਲਦੇ ਇੰਗਲਿਸ਼ ਦੇ ਵਿੱਚ, ਕਿਤੇ ਅਦਕਰ ਬੋਲਦੇ ਆ, ਕਿਤੇ ਅਦਰਕ ਬੋਲਦੇ ਆ, ਜਿੱਥੇ ਤੇ ਜੋ ਵੀ ਬੋਲਦੇ ਇਹਨੂੰ ਸਮਝ ਲਿਓ ਜੇ, ਲੇਕਿਨ ਬਹੁਤ ਇਫੈਕਟਿਵ ਹੈ, ਸਾਡੇ ਘਰਾਂ ਵਿੱਚ ਕਾਮਨਲੀ ਇਹ ਪਿਆ ਹੁੰਦਾ ਹੈ। ਇਹ ਪੰਜ ਉਹ ਹਰਬ ਨੇ ਜਿਹੜੀਆਂ ਸਾਨੂੰ ਕੁਦਰਤ ਨੇ ਕੈਂਸਰ ਨਾਲ ਲੜਨ ਲਈ ਤੇ ਕੈਂਸਰ ਦੇ ਸੈੱਲ ਨੂੰ ਬਾਡੀ 'ਚ ਘਟਾਉਣ ਦੇ ਲਈ ਦਿੱਤੀਆਂ ਨੇ। ਇਹ ਇਹਦਾ ਇੱਕ ਬੇਸਿਕ ਵਰਕ ਹੋ ਗਿਆ। ਪਰ ਆਪਾਂ ਅਗਰ ਲੀਵਰ ਦੇ ਕੈਂਸਰ ਦੇ ਮਰੀਜ਼ ਇਸ ਟਾਈਮ ਸੁਣ ਰਹੇ ਹਾਂ, ਤੁਸੀਂ ਅਗਰ ਇੱਕ ਬ੍ਰੈਸਟ ਕੈਂਸਰ ਦੇ ਪੇਸ਼ੈਂਟ ਇੱਥੇ ਸੁਣ ਰਹੇ ਹੋ, ਤੁਸੀਂ ਇਸ ਟਾਈਮ ਯੂਟਰਸ ਦੇ ਕੈਂਸਰ ਦੇ ਰੂਪ 'ਚ ਤੇ ਪੇਸ਼ੈਂਟ ਬਣ ਕੇ ਇਹਨੂੰ ਸੁਣ ਰਹੇ ਹੋ, ਤੁਸੀਂ ਬ੍ਰੇਨ ਹੈਮਰੇਜ, ਬ੍ਰੇਨ ਦੇ ਵਿੱਚ ਕਲੌਟ ਬਣ ਗਏ ਨੇ, ਉਸ ਰੂਪ 'ਚ ਇਹਨੂੰ ਸੁਣ ਰਹੇ ਹੋ, ਤੁਹਾਡੇ ਬਲੱਡ ਦੀ ਕੁਆਲਿਟੀ ਠੀਕ ਨਹੀਂ, ਉਸ ਰੂਪ 'ਚ ਸੁਣ ਰਹੇ ਹੋ, ਅਗਰ ਤੁਸੀਂ ਬਲੱਡ ਕੈਂਸਰ ਦੇ ਪੇਸ਼ੈਂਟ ਤੋਂ ਸੁਣ ਰਹੇ ਹੋ, ਤਾਂ ਉਹਦੇ ਲਈ ਇਹਦਾ ਮੈਡੀਸਨਲ ਲੈਵਲ ਆਪਣੀ ਬਾਡੀ 'ਚ ਭੇਜਣਾ ਪਏਗਾ, ਮੈਡੀਸਨਲ ਲੈਵਲ ਤਿਆਰ ਕਰਨਾ ਪਏਗਾ। ਨੈਕਸਟ ਮੈਂ ਤੁਹਾਨੂੰ ਦੱਸਣ ਜਾ ਰਿਹਾ ਹੈਗਾ ਕਿ ਮੈਡੀਸਨਲ ਲੈਵਲ ਅਸੀਂ ਤਿਆਰ ਕਿਸ ਤਰ੍ਹਾਂ ਕਰਨਾ ਹੈਗਾ। ਉਹ ਹੁਣ ਤੁਹਾਨੂੰ ਇਹਦੀ ਪ੍ਰੈਪਰੇਸ਼ਨ, ਬਣਾਉਣ ਦਾ ਤਰੀਕਾ ਨੈਕਸਟ ਸਟੈਪ ਦੇ ਵਿੱਚ ਆਪਾਂ ਦੱਸਣ ਜਾ ਰਹੇ ਹੈਗੇ ਹਾਂ। ਸਵਾਗਤ ਹੈ ਤੁਹਾਡਾ। ਹੁਣ ਆਪਾਂ ਤੁਹਾਨੂੰ ਉਹਦੀ ਪ੍ਰੈਪਰੇਸ਼ਨ, ਬਣਾਉਣ ਦਾ ਤਰੀਕਾ ਦੱਸਾਂਗੇ ਕਿ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਬਣਾਉਣਾ ਕਿਸ ਤਰ੍ਹਾਂ ਹੈ। ਅੱਜ ਮੈਂ ਪਹੁੰਚਿਆ ਹੋਇਆ ਬਠਿੰਡਾ ਰਿਸਰਚ ਸੈਂਟਰ ਦੇ ਉੱਪਰ, ਤਾਂ ਬਠਿੰਡਾ ਰਿਸਰਚ ਸੈਂਟਰ ਦੀ ਡਾਕਟਰ ਟੀਮ ਨੂੰ ਮੈਂ ਨਾਲ ਇਨਵਾਈਟ ਕਰੂੰਗਾ। ਮੇਰੇ ਸਹਿਯੋਗੀ ਉਹ ਕੰਮ ਕਰਨਗੇ ਔਰ ਆਪਾਂ ਇਸ ਜਾਣਕਾਰੀ ਨੂੰ ਕਰੈਕਟ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਮੈਂ welcome ਕਰੂੰਗਾ ਬਠਿੰਡਾ ਦੀ ਡਾਕਟਰ ਟੀਮ, ਡਾਕਟਰ ਹਰਸਿਮਰਨਜੀਤ ਸਿੰਘ ਔਰ ਡਾਕਟਰ ਰਮਨਦੀਪ ਕੌਰ ਸਮਰਾ, welcome. ਤਾਂ ਹੁਣ ਤੁਹਾਨੂੰ ਅਸੀਂ ਪੂਰੀ ਦੀ ਪੂਰੀ ਪ੍ਰੈਪਰੇਸ਼ਨ, ਪੂਰੀ ਦਾ ਪੂਰਾ ਬਣਾਉਣ ਦਾ ਤਰੀਕਾ ਤੁਹਾਡੇ ਨਾਲ ਮੇਰੇ ਸਹਿਯੋਗੀ ਮੇਰੀ ਹੈਲਪ ਕਰਨਗੇ। ਤਾਂ ਸਭ ਤੋਂ ਪਹਿਲਾਂ ਲਓ ਮੈਮ, ਰੱਖੋ ਇਹਨੂੰ ਉੱਪਰ ਘੜੇ ਦਾ ਪਾਣੀ। ਸਭ ਤੋਂ ਪਹਿਲਾਂ ਆਪਾਂ 2 ਗਲਾਸ ਪਾਣੀ ਇਹਦੇ ਵਿੱਚ ਐਡ ਔਨ ਕਰਾਂਗੇ। ਇਹ ਹਰਾ ਸੇਬ ਹੈ, ਇਹਨੂੰ ਆਪਾਂ ਛੋਟੇ ਛੋਟੇ ਪੀਸ ਇਹਦੇ ਕੱਟ ਕੇ ਇਹਦੇ ਵਿੱਚ ਪਾਵਾਂਗੇ। ਨੈਕਸਟ ਆਪਾਂ ਪਾਵਾਂਗੇ ਅਦਰਕ, ਤਕਰੀਬਨ 20 ਗ੍ਰਾਮ, ਔਰ 20 ਗ੍ਰਾਮ ਜਿਹੜਾ ਹੈਗਾ ਉਹ ਇੰਨਾ। ਔਰ ਨੈਕਸਟ ਆਪਾਂ ਐਡ ਕਰਾਂਗੇ ਤਿੰਨ ਪੀਸ ਇੰਨੇ ਇੰਨੇ ਦਾਲਚੀਨੀ ਦੇ, ਔਰ ਨਾਲ ਹੀ ਐਡ ਕਰਾਂਗੇ ਨਿੰਬੂ। ਇੱਕ ਨਿੰਬੂ ਸਲਾਈਸ ਚਾਹੇ ਛੋਟੇ ਛੋਟੇ ਕੱਟ ਕੇ ਤੁਸੀਂ ਇਹ 'ਚ ਐਡ ਕਰਨਾ। ਸਭ ਤੋਂ ਲਾਸਟ ਤੇ ਪਾਵਾਂਗੇ ਸਹਿਯੋਗੀ ਹਰਬ ਰੋਜ਼ਮੈਰੀ। ਕਿੰਨੀ ਪਾਵਾਂਗੇ? 1 ਚਮਚ। ਹੁਣ ਅਸੀਂ ਇਹਨੂੰ 15 ਮਿੰਟ ਵਾਸਤੇ ਬੋਇਲ ਕਰਨ ਲਈ ਛੱਡ ਦਾਂਗੇ। ਮੈਂ ਚਾਹੂੰਗਾ ਕਿ ਕੈਮਰਾਮੈਨ ਸਾਡੇ ਇਹਨੂੰ ਅੰਦਰ ਤੋਂ ਦਿਖਾਉਣ, ਜਦੋਂ ਇਹ ਮਿਕਸਚਰ ਅਸੀਂ ਪਾ ਲੈਣੇ ਤਾਂ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। 15 ਮਿੰਟ ਵਾਸਤੇ ਆਪਾਂ ਛੱਡ ਦਾਂਗੇ ਇਹਨੂੰ ਆਪਾਂ। ਹਾਂਜੀ, 15 ਮਿੰਟ ਬੋਇਲ ਹੋਣ ਤੋਂ ਬਾਅਦ ਇਹਦੇ ਅੰਦਰਲਾ ਮੈਡੀਸਨਲ ਹਿੱਸਾ ਸਾਡੇ ਕੋਲ ਇੱਕ ਲਿਕੁਇਡ ਫਾਰਮ ਦੇ ਵਿੱਚ ਆ ਜਾਂਦਾ ਹੈ। ਇਹਨੂੰ ਕੋਹੋਵੇਸ਼ਨ ਦਾ ਪ੍ਰੋਸੈਸ ਕਹਿੰਦੇ ਆ। ਜੋ ਮੈਡੀਸਨਲ ਤੱਤ ਉਹ ਹਰੇ ਸੇਬ ਦੇ ਵਿੱਚ ਸੀ, ਰੋਜ਼ਮੈਰੀ ਦੇ ਵਿੱਚ ਸੀ, ਨਿੰਬੂ ਸੀ, ਅਦਰਕ ਦੇ ਵਿੱਚ ਸੀ, ਜਿਹੜਾ ਕਿ ਕੈਂਸਰ ਨਾਲ ਲੜਨ ਲਈ ਬਾਡੀ ਨੂੰ ਹੀਲ ਕਰਦੇ ਨੇ, ਉਹ ਇਸ ਟਾਈਮ ਇੱਕ ਲਿਕੁਇਡ ਬਣ ਕੇ ਸਾਡੇ ਕੋਲ ਆ ਚੁੱਕੇ ਨੇ। ਹੁਣ ਆਪਾਂ ਇਹਨੂੰ ਇੱਕ ਗਲਾਸ ਦੇ ਵਿੱਚ ਪਾਵਾਂਗੇ। ਹੁਣ ਦੇਖੋ, ਦੋ ਗਲਾਸ ਆਪਾਂ ਆਲਰੇਡੀ ਐਡ ਕੀਤੇ ਸੀ, ਤਾਂ ਇੱਕ ਗਲਾਸ ਦੇ ਵਿੱਚ ਉਹ ਕਨਵਰਟ ਹੋ ਗਏ ਨੇ, ਕੰਸਨਟਰੇਟ ਹੋ ਕੇ ਇਹ ਇੱਕ ਗਲਾਸ ਇਸ ਟਾਈਮ ਉਹ ਅੰਮ੍ਰਿਤ ਬਣ ਚੁੱਕਿਆ ਹੈ, ਜਿਹੜਾ ਕਈ ਉਹਨਾਂ ਲੋਕਾਂ ਦੀ ਨਵੀਂ ਉਮੀਦ ਹੈ ਜੋ ਉਮੀਦ ਹਾਰ ਕੇ ਬੈਠੇ ਨੇ। ਇਹ ਉਹ ਅੰਮ੍ਰਿਤ ਹੈ ਜਿਹੜਾ ਕੁਦਰਤ ਨੇ ਆਪਣੀ ਗੋਦ ਦੇ ਵਿੱਚੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਉਸੇ ਭਾਵਨਾ ਨਾਲ ਹੀ ਅੱਜ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ, ਸਾਡੀ ਟੀਮ, ਸਾਡੀ ਪੂਰੀ ਪੂਰੀ R&D team, ਇਹ ਉਹ ਗੁਣ ਕੁਦਰਤ ਨੇ ਜੋ ਧਰਤੀ 'ਚ ਦਿੱਤੇ ਸੀ, ਉਹ ਗੁਣ ਜੋ ਕੁਦਰਤ ਨੇ ਇਹਨਾਂ ਫਰੂਟਸ ਦੇ ਵਿੱਚ ਦਿੱਤੇ ਸੀ, ਸ਼ਫਾ ਬਣ ਕੇ ਤੁਹਾਡੇ ਸਰੀਰ ਤੱਕ ਹੀਲ ਕਰਨਗੇ। ਜਿਸ ਵਿਸ਼ਵਾਸ ਨਾਲ ਅਸੀਂ ਰੋਟੀ ਖਾਂਦੇ ਹਾਂ, ਰੋਟੀ ਉਸੇ ਤਰ੍ਹਾਂ ਦੇ ਹੀ ਅੰਦਰ ਜੂਸ ਬਣਵਾਉਂਦੀ ਹੈ। ਜਿਸ ਵਿਸ਼ਵਾਸ ਦੇ ਨਾਲ ਅਸੀਂ ਫਰੂਟ ਖਾਂਦੇ ਹਾਂ, ਬਾਡੀ ਉਸੇ ਤਰ੍ਹਾਂ ਦੇ ਹੀ ਉਹਦੇ ਅੰਦਰ ਰਸ ਬਣਾਉਂਦੀ ਹੈ ਪਚਾਉਣ ਤੋਂ ਬਾਅਦ। ਔਰ ਜਿਸ ਵਿਸ਼ਵਾਸ ਦੇ ਨਾਲ ਤੁਸੀਂ ਇਹਨੂੰ ਬਣਾ ਕੇ ਪੀਣਾ ਸ਼ੁਰੂ ਕਰ ਦੋਗੇ, ਤੁਹਾਡੀ ਬਾਡੀ ਨੇ ਇਹਦੇ ਜਿਹੜੇ ਉਹ ਤੱਤ ਨੇ ਜਿਹੜੇ ਕੈਂਸਰ ਨਾਲ ਫਾਈਟ ਕਰਦੇ ਨੇ ਔਰ ਤੁਹਾਡੇ ਅੰਦਰੋਂ ਗੰਦਗੀ ਨੂੰ ਬਾਹਰ ਕੱਢ ਕੇ ਇਸ ਬੁਝ ਰਹੇ ਦੀਵੇ ਦੀ ਬੱਤੀ ਨੂੰ ਦੁਬਾਰਾ ਲੋ 'ਚ ਕਨਵਰਟ ਕਰਨਗੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰਮੇਸ਼ਰ ਨੇ ਸਾਡੇ ਅੰਦਰ ਆਪਣੀ ਜੋਤ ਨਵਾਜ ਕੇ ਸਾਨੂੰ ਜਿੰਦਾ ਰਹਿਣ ਲਈ ਪੈਦਾ ਕੀਤਾ, ਮਰਨ ਲਈ ਪੈਦਾ ਨਹੀਂ ਕੀਤਾ। ਸੋ ਇਸੇ ਭਾਵਨਾ ਨੂੰ ਮੁੱਖ ਰੱਖਦੇ ਹੋਏ, ਇਸੇ ਫੀਲ ਨੂੰ ਅਸੀਂ ਆਪਣੇ ਅੰਦਰ ਸਮਾਏ ਹੋਏ, ਇਹ ਅਸੀਂ ਉੱਦਮ ਕਰਦੇ ਹਾਂ ਕਿ ਉਹ ਜਾਣਕਾਰੀ ਜਿਹੜੀ ਨੈਚੁਰਲ ਸਾਇੰਸ ਦੇ ਵਿੱਚ ਦੱਬੀ ਪਈ ਹੈ, ਜਿਹੜੀ ਕੁਦਰਤੀ ਸਿਹਤ ਵਿਗਿਆਨ ਦੇ ਵਿੱਚ ਦੱਬੀ ਪਈ ਹੈ, ਉਹ ਸਾਡੇ ਮੁਲਕ, ਸਾਡੇ ਪੰਜਾਬ, ਸਾਡੇ ਭਾਰਤ ਦੇਸ਼ ਦੇ ਉਹਨਾਂ ਲੋਕਾਂ ਦੇ ਕੰਮ ਆਉਣੀ ਚਾਹੀਦੀ ਹੈ ਜਿਹੜੇ ਅੱਜ ਦਰ-ਦਰ ਆਪਣੇ ਸਰੀਰ ਦਾ, ਆਪਣੇ ਪੈਸੇ ਦਾ, ਆਪਣੇ ਸਮੇਂ ਦਾ ਸ਼ੋਸ਼ਣ ਕਰਾਉਣਾ ਪੈ ਰਿਹਾ, ਉਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਔਰ ਕੁਦਰਤ ਨੇ ਇਹ ਸੋਮਾ ਸਾਡੇ ਕੋਲ ਦਿੱਤਾ ਹੈ। ਇਹਨੂੰ ਰੱਬ ਦਾ ਖਜ਼ਾਨਾ ਮੰਨ ਕੇ, ਕੁਦਰਤ ਦੀ ਸ਼ਫਾ ਮੰਨ ਕੇ ਇੱਕ ਵਾਰੀ ਸ਼ੁਰੂ ਕਰਿਓ ਜੇ। ਕੁਦਰਤ ਦੀ ਗੋਦ ਚੋਂ ਨਿਕਲਿਆ ਹੋਇਆ ਅੰਮ੍ਰਿਤ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਸ਼ੁਰੂ ਕਰਿਓ ਜੇ। ਇਹ ਡੈਫੀਨਿਟਲੀ, ਇਹ ਮੇਰਾ ਵਿਸ਼ਵਾਸ ਹੈ, 90 ਦਿਨ ਜੇ ਤੁਸੀਂ ਇਹਨੂੰ ਕੰਟੀਨਿਊ ਕਰ ਲਿਆ, ਰੋਜ਼ ਦਾ ਇੱਕ ਗਲਾਸ, ਜਿਹੜੇ ਵੀ ਭੈਣ ਭਰਾ, ਵੀਰ, ਬਜ਼ੁਰਗ, ਬੱਚੇ ਇਸ ਨਾਮੁਰਾਦ ਬਿਮਾਰੀ ਦੇ ਜਾਲ 'ਚ ਫਸੇ ਹੋਏ ਆ, ਇਹਨੂੰ ਸ਼ੁਰੂ ਕਰਿਓ ਜੇ ਇੱਕ ਵਾਰੀ, 90 ਦਿਨ ਕੰਟੀਨਿਊ ਕਰਿਓ ਜੇ। 90 ਦਿਨ ਬਾਅਦ ਤੁਹਾਡੀ ਆਪਣੇ ਆਪ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਲੇਕਿਨ ਮੇਰਾ ਇਹ ਵਿਸ਼ਵਾਸ ਹੈ thanks ਕਰੋਗੇ। ਸੋ ਇਸ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹ ਅੱਜ ਅਸੀਂ ਇਸ ਵੀਡੀਓ ਨੂੰ ਬਣਾਇਆ ਹੈਗਾ। ਸਾਡੀ ਪੂਰੀ ਦੀ ਪੂਰੀ ਡਾਕਟਰ ਟੀਮ, ਜਿਵੇਂ ਕਿ ਅੱਜ ਮੈਂ ਬਠਿੰਡਾ ਦੇ ਰਿਸਰਚ ਸੈਂਟਰ 'ਚ ਖੜਾ ਹੈਗਾ, ਤੇ ਇਸ ਰਿਸਰਚ ਸੈਂਟਰ ਦੇ ਵਿੱਚ ਰੈਗੂਲਰ ਬਹੁਤ ਸਾਰੇ ਕੈਂਸਰ ਦੇ ਪੀੜਤ ਲੋਕ ਰੈਗੂਲਰ ਆਉਂਦੇ ਨੇ, ਆਪਣਾ ਇਲਾਜ ਕਰਵਾਉਂਦੇ ਨੇ ਔਰ ਅੱਜ ਬਹੁਤ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਨੇ, ਜਿਵੇਂ ਕਿ ਤੁਸੀਂ ਬਹੁਤ ਸਾਰੇ ਟੈਸਟੀਮੋਨੀਅਲ ਸਾਡੇ ਦੇਖਦੇ ਹੀ ਹੋ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਚੀਜ਼ ਅਸੀਂ ਡਾਕਟਰੀ ਲੈਵਲ ਤੇ ਨਾ ਰੱਖੀਏ, ਕੁਛ ਉਹ ਚੀਜ਼ਾਂ ਜਿਹੜੀਆਂ ਡਾਕਟਰੀ ਲੈਵਲ ਤੋਂ ਕਾਮਨ ਚ ਕਨਵਰਟ ਹੋ ਸਕਦੀਆਂ ਨੇ, ਜਿਵੇਂ ਕਿ ਅੱਜ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ। ਤਾਂ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਮਕਸਦ ਇਹ ਹੈਗਾ ਕਿ ਤੁਸੀਂ ਆਪਣੇ ਸਰੀਰ ਨੂੰ, ਆਪਣੀ ਬੁਝਦੇ ਦੀਵੇ ਦੀ ਬੱਤੀ ਨੂੰ ਲੋ ਹੋਰ ਵਧਾ ਸਕੋ, ਆਪਣੇ ਅੰਦਰ ਹਨੇਰੇ ਵਾਲਾ ਜਿਹੜਾ ਤੁਹਾਡਾ ਐਟੀਟਿਊਡ ਬਣ ਚੁੱਕਿਆ ਹੈ, ਨਿਰਾਸ਼ਾ ਬਣ ਚੁੱਕੀ ਹੈ, ਉਹਨੂੰ ਚਾਨਣ ਦੇ ਵਿੱਚ ਅਸੀਂ ਕਨਵਰਟ ਕਰ ਸਕੀਏ। ਤਾਂ ਮੈਂ ਇੱਕ ਵਾਰੀ ਆਪਣੇ ਸਹਿਯੋਗੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਸਹਿਯੋਗ ਦਿੱਤਾ ਇਸ ਵੀਡੀਓ ਬਣਾਉਣ ਦੇ ਵਿੱਚ। ਔਰ ਮੈਂ ਰਿਪੀਟ ਤੁਹਾਨੂੰ ਰਿਮਾਈਂਡਰ ਲਗਾ ਦਿਆਂ, ਇਸ ਕੁਦਰਤੀ ਹੱਲ ਜਿਹੜਾ ਆਪਾਂ ਕੈਂਸਰ ਦੇ ਉੱਪਰ ਤੁਹਾਡੇ ਨਾਲ ਇੰਟਰੋਡਿਊਸ ਕਰਵਾਇਆ, ਇਹਦੇ ਵਿੱਚ ਕੀ ਕੁਝ ਚਾਹੀਦਾ ਹੈ? ਪਾਣੀ 2 ਗਲਾਸ, ਹਰਾ ਸੇਬ 1, ਰੋਜ਼ਮੈਰੀ ਦਾ 1 ਚਮਚ, ਨਿੰਬੂ 1, ਦਾਲਚੀਨੀ ਦੇ 3 ਪੀਸ ਛੋਟੇ ਛੋਟੇ, ਅਦਰਕ 20 ਗ੍ਰਾਮ ਔਰ ਉਬਾਲਣ ਦਾ ਸਮਾਂ 15 ਮਿੰਟ। ਤਾਂ ਇੱਕ ਗਲਾਸ ਜਿਹੜਾ ਅੰਮ੍ਰਿਤ ਦਾ ਵਿੱਚੋਂ ਨਿਕਲੇਗਾ, ਤੁਹਾਡੇ ਜੀਵਨ ਦੀ ਨਵੀਂ ਸ਼ੁਰੂਆਤ ਹੋਏਗੀ, ਨਵੇਂ ਸੈੱਲਾਂ ਦੀ ਨਵੀਂ ਖੁਰਾਕ ਹੋਏਗੀ। ਮਰੇ ਹੋਏ ਤੇ ਪੁਰਾਣੇ ਉਹ ਸੈੱਲ ਬੋਡੀ ਚੋਂ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ, ਡਿਟੌਕਸੀਫਿਕੇਸ਼ਨ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਹਿੰਮਤ ਬਣਾਈ ਰੱਖਿਓ ਜੇ। ਅਗਰ ਤੁਸੀਂ ਨਾਲ ਨਾਲ ਇਹਦੇ ਕਾਉਂਸਲਿੰਗ ਲੈ ਲਓਗੇ ਸਾਡੇ ਕਿਸੇ ਵੀ ਰਿਸਰਚ ਸੈਂਟਰ ਨਾਲ ਜੁੜ ਕੇ, ਤਾਂ ਤੁਹਾਡੀ ਹੋਰ ਜ਼ਿਆਦਾ ਸਪੋਰਟ ਹੋ ਜਾਏਗੀ। ਬਹੁਤ ਸਾਰੇ ਤੁਹਾਡਾ ਫੂਡ ਸਾਈਕਲ ਤੁਹਾਨੂੰ ਸਮਝ ਆ ਜਾਏਗਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਰੈਮਡੀਜ਼ ਜਿਹੜੀਆਂ ਕਿ ਤੁਹਾਨੂੰ ਸਾਡੇ ਜਿੰਨੇ ਵੀ ਰਿਸਰਚ ਸੈਂਟਰ ਸਾਡੇ ਐਕਸਪਰਟ ਨੇ, ਸਾਡੇ ਨੈਚੁਰਲ ਸਾਇੰਸ ਦੇ ਡਾਕਟਰ ਨੇ, ਉਹ ਤੁਹਾਨੂੰ ਘਰੇ ਬੈਠੇ ਹੀ ਸਮਝਾ ਦੇਣਗੇ। ਤੁਸੀਂ ਉਹਨਾਂ ਦੀ ਅਪਾਇੰਟਮੈਂਟ ਲੈ ਕੇ ਨੀਚੇ ਚੱਲ ਰਹੇ ਨੰਬਰਾਂ ਤੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਆਪਣਾ ਸਮਾਂ ਦੇਣ ਲਈ, ਪਿਆਰ ਤੇ ਉਤਸ਼ਾਹ ਵਧਾਉਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗੇਨ ਨਵੇਂ ਸਬਜੈਕਟ ਤੇ ਨਵੀਂ ਕਲਾਸ ਡਾਕਟਰ ਭੁੱਲਰ ਦੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।